ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਲਿਵਿੰਗ ਇੰਡੀਆ ਦੇਖ ਰਹੇ ਹੋ ਤੁਸੀਂ ਤੇ ਬੋਲਦਾ Punjab ਵਿੱਚ ਅੱਜ ਸਮੱਸਿਆ ਲੈ ਕੇ ਆਏ ਆ ਇੱਕ ਪੌਸ਼ ਏਰੀਏ ਦੀ, ਜਿਹੜਾ ਕਚਹਿਰੀ ਨੂੰ ਜਾਂਦਾ ਰਸਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇਧਰਲੇ ਪਾਸੇ ਜ਼ਿਲ੍ਹਾ ਕਚਹਿਰੀਆਂ ਪੈਂਦੀਆਂ, ਅਧਿਕਾਰਿਕ ਕੰਪਲੈਕਸ ਪੈਂਦੇ ਆ, ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਪੈਂਦਾ ਹੈ। ਇਧਰਲੇ ਪਾਸੇ ਕੁਆਟਰ ਪੈਂਦੇ ਆ, ਰਿਹਾਇਸ਼ੀ ਕੁਆਟਰ ਹੈ ਅਫਸਰਾਂ ਦੇ, ਜੱਜਿਸ ਦੇ। ਤੇ ਇਧਰਲੇ ਪਾਸੇ ਇੱਕ ਢਾਬਾ ਹੈ ਤੇ ਫੈਕਟਰੀ ਹੈ, ਕਨਫੈਕਸ਼ਨਰੀ ਦੀ ਫੈਕਟਰੀ ਹੈ, ਬੇਕਰੀ ਹੈ, ਬੇਕਰੀ ਬਣਾਉਣ ਵਾਲਾ ਸਮਾਨ ਬਣਾਉਣ ਵਾਲੀ ਫੈਕਟਰੀ ਹੈ। ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੀਵਰੇਜ ਦੀ ਪ੍ਰੋਬਲਮ ਹੈ ਇਸ ਏਰੀਏ ਵਿੱਚ ਔਰ ਕਾਫੀ ਪੁਰਾਣੀ ਸਮੱਸਿਆ, ਕਰੀਬ ਇੱਕ ਸਾਲ ਤੋਂ ਇਹ ਸਮੱਸਿਆ ਚੱਲਦੀ ਆ ਰਹੀ ਹੈ। ਪਾਣੀ ਰਿਸ ਰਿਸ ਕੇ ਸੜਕ ਤੇ ਆ ਰਿਹਾ ਵਾ। ਮੇਨ ਇਲਾਕਾ ਹੈ, ਆਵਾਜਾਈ ਵੀ ਤੁਸੀਂ ਦੇਖ ਰਹੇ ਹੋ ਲਗਾਤਾਰ ਲੰਘ ਰਹੀ ਹੈ ਵੱਡੀਆਂ ਗੱਡੀਆਂ
ਗਟਰਾਂ ਦਾ ਪਾਣੀ, ਲੈਟਰਿਨ ਗਟਰਾਂ ਦਾ ਪਾਣੀ।
ਔਰ ਗੰਦਾ ਪਾਣੀ ਹੈ ਜਿਹੜਾ ਗਟਰ ਦਾ ਪਾਣੀ, ਸੀਵਰੇਜ ਦਾ ਪਾਣੀ। ਸਮੱਸਿਆ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਕੁਝ ਲੋਕ ਏਰੀਆ ਦੇ ਜਿਹੜੇ ਸਾਡੇ ਨਾਲ ਹੈ, ਜਿਨ੍ਹਾਂ ਨੇ ਅਧਿਕਾਰੀਆਂ ਨੂੰ ਵੀ ਮਿਲ ਕੇ ਸਾਰੀ ਗੱਲਬਾਤ ਦੱਸੀ ਹੈ ਪਰ ਕੋਈ ਹੱਲ ਨਹੀਂ ਹੋਇਆ। ਗੱਲ ਕਰਦੇ ਹਾਂ ਇਹਨਾਂ ਨਾਲ, ਕਿਦੋਂ ਦੀ ਸਮੱਸਿਆ, ਕੀ ਕੀ ਪ੍ਰੋਬਲਮ ਆ ਰਹੀ ਹੈ?
ਇਹ ਸਰ ਇਹ ਇੱਕ ਸਾਲ ਤੋਂ ਹੈ ਇਹ ਕੰਮ ਚੱਲਦਾ ਇੱਥੇ ਜਿਹੜਾ ਵਾ। ਇਹ ਸਾਰਾ ਪਾਣੀ ਪਿੱਛੋਂ ਜਿਹੜਾ ਗਟਰਾਂ ਦਾ ਪਾਣੀ ਆ ਰਿਹਾ ਵਾ ਇੱਥੋਂ। ਇਹਨੂੰ ਅਸੀਂ ਡੀਸੀ ਸਾਹਿਬ ਨੂੰ ਵੀ ਇੱਕ ਸਾਲ ਤੋਂ ਅਸੀਂ ਕਹਿ ਰਹੇ ਹਾਂ, ਉਹ ਕਹਿੰਦੇ ਜੀ ਤੁਸੀਂ ਸੀਵਰੇਜ ਨੂੰ ਕਹੋ, ਸੀਵਰੇਜ ਵਾਲੇ ਕਹਿੰਦੇ ਤੁਸੀਂ ਹੋਰ ਕਿਸੇ ਮਹਿਕਮੇ ਨੂੰ ਕਹੋ। ਸਾਰੀਆਂ ਚਿੱਠੀਆਂ ਸਾਡੇ ਕੋਲ ਪਈਆਂ ਵਾ। ਇਹਨਾਂ ਨੇ ਕਦੀ ਕਿਸੇ ਨੂੰ ਚਿੱਠੀ ਕੱਢ ਦਿੰਦੇ ਆ, ਕਦੀ ਕਿਸੇ ਨੂੰ ਚਿੱਠੀ ਕੱਢ ਦਿੰਦੇ ਆ, ਪਰ ਮਸਲਾ ਉੱਥੇ ਦਾ ਉੱਥੇ ਹੈ। ਪਾਣੀ ਇਹ ਸਰ ਇਹ ਕਚਹਿਰੀ ਆਪਣੇ ਜੇਲ੍ਹ ਰੋਡ ਤੋਂ ਕਚਹਿਰੀ ਰੋਡ ਨੂੰ ਆਈਦਾ ਵਾ।
ਕਿਹੜਾ ਏਰੀਆ ਪੈਂਦਾ, ਕਿਹੜਾ ਵਾਰਡ ਪੈਂਦਾ?
ਇੱਥੇ ਸਾਡੀਆਂ ਦੁਕਾਨਾਂ ਆਪਣੀਆਂ ਵਾ ਤੇ ਢਾਬਾ ਵਾ, ਇੱਥੇ ਫੈਕਟਰੀ ਹੈ ਪਿੱਛੇ, ਠੀਕ ਹੈ ਜੀ। ਆਹ ਦੁਕਾਨਾਂ ਵਾ ਤੇ ਟਾਈਪ ਤੇ ਲੋਕ ਬਾਹਰੋਂ ਆਉਂਦੇ ਆ, ਉਹ ਮਤਲਬ ਵੀ ਦੇਖ ਕੇ ਖਲੋਂਦੇ ਨਹੀਂ ਹੈਗੇ। ਸਾਡਾ ਆਪਣਾ ਦੁਕਾਨ ਦਾ ਕੰਮ ਜਿਹੜਾ ਵਾ ਉਹ ਠੱਪ ਪਿਆ ਇਸ ਕਾਰਨ, ਕਿਉਂਕਿ ਇੱਥੇ ਬਿਮਾਰੀ ਦਾ ਖਤਰਾ, ਲੋਕ ਕੰਮ ਕਰਾਉਂਦੇ ਨੇ ਇੱਥੇ ਆ ਕੇ।
ਬਿਲਕੁਲ ਠੱਪ।
ਉਹ ਕਹਿੰਦੇ ਅਸੀਂ ਤਾਂ ਅਸੀਂ ਕਿੱਦਾਂ ਕੰਮ ਕਰਾਈਏ ਇੱਥੇ, ਤੇ ਪਿੱਛੋਂ ਸਾਰਾ ਜੋ ਗੰਦ ਘੁਲ ਕੇ ਇੱਥੇ ਆ ਰਿਹਾ ਵਾ। ਤੁਸੀਂ ਵੇਖੋ ਇੱਥੇ ਲੋਕ ਜਿਹੜੇ ਆ ਵਾ, ਇੱਥੇ ਪਾਣੀ ਆਮ ਚੱਲ ਰਿਹਾ ਵਾ, ਠੀਕ ਹੈ ਨੀ। ਕਈ ਵਾਰੀ ਗੱਡੀ ਤੇਜ਼ ਲੰਘਦੀ ਆ, ਛਿੱਟੇ ਪੈਂਦੇ ਸਾਡੇ ਉੱਪਰ ਆ ਕੇ। ਅਸੀਂ ਇਹ ਸਭ ਕੁਝ ਬਰਦਾਸ਼ਤ ਕਰਦੇ ਆ, ਪਰ ਇਹ ਹੁਣ ਤੱਕ ਇਹਨਾਂ ਨੇ ਇਹ ਚੀਜ਼ ਦਾ ਕੋਈ ਇਲਾਜ ਨਹੀਂ ਕੀਤਾ ਵੀ ਇਹਨੂੰ ਆਪਾਂ ਠੀਕ ਕਰ ਲਈਏ।
ਲਾਰੇਬਾਜ਼ੀ ਕੀਤੀ ਜਾਂਦੀ, ਜਿੱਧਰ ਜਾਓ ਕਿਸੇ ਦੂਸਰੇ ਦਫ਼ਤਰ ਭੇਜ ਦਿੰਦਾ।
ਲਾਰੇਬਾਜ਼ੀ ਬਿਲਕੁਲ ਜੀ, ਲਾਰੇਬਾਜ਼ੀ ਕੀਤੀ ਜਾਂਦੀ ਹੈ।
ਕਿੰਨੀ ਦੇਰ ਤੋਂ ਇਹ ਸਮੱਸਿਆ ਆ ਰਹੀ ਹੈ?
ਇੱਕ ਸਾਲ ਤੋਂ ਸਮੱਸਿਆ ਜੀ ਇਹ ਲਗਾਤਾਰ, ਕੋਈ ਬੰਦਾ ਵੜਿਆ ਨਹੀਂ ਅੱਜ ਤੱਕ ਇੱਥੇ, ਇਹ ਚੀਜ਼ ਨੂੰ ਵੇਖਿਆ ਹੀ ਨਹੀਂ।
ਲਗਾਤਾਰ।
ਡੀਸੀ ਸਾਹਿਬ ਵੀ ਇੱਥੇ ਆਉਂਦੇ ਆ, ਲੰਘ ਜਾਂਦੇ ਗਾਂਹ ਨੂੰ, ਥੱਲੇ ਵੇਖਦੇ ਨਹੀਂ। ਐਸਐਸਪੀ ਸਾਹਿਬ ਵੀ ਕਈ ਵਾਰੀ ਇੱਥੇ ਲੰਘਦੇ, ਅਸੀਂ ਆਪ ਗੱਡੀਆਂ ਵੇਖਦੇ ਆ, ਲੰਘ ਜਾਂਦੇ ਆ। ਇੱਥੇ ਹੁਣ ਏਡੀਸੀ ਇੱਕ ਬਦਲ ਬਦਲ ਕੇ ਗਏ ਆ, ਉਹ ਇੱਥੇ ਪੈਦਲ ਲੰਘ ਰਹੇ ਸੀ, ਉਹਨਾਂ ਨੇ ਵੀ ਗੱਲ ਕੀਤੀ ਅਸੀਂ ਖਿਲਾਰ ਕੇ, ਸਾਰੀ ਸਾਡੀ ਸਮੱਸਿਆ ਸੁਣੋ। ਉਹ ਕਹਿੰਦੇ ਅਸੀਂ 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 ਕੀ ਕਰ ਸਕਦੇ ਹਾਂ? ਹੁਣ ਵੀ ਇਹ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਕੋਈ ਇਸ ਚੀਜ਼ ਨੂੰ ਕਿ ਅਸੀਂ ਕੀ ਕਹੀਏ ਇਸ ਚੀਜ਼ ਨੂੰ।
ਮੇਨ ਏਰੀਆ, ਕਿਉਂਕਿ ਆਵਾਜਾਈ ਵੀ ਬੜੀ ਹੈ ਔਰ ਸਾਰੇ ਦਫ਼ਤਰ ਇੱਧਰ ਹੈ, ਮੇਨ ਮੇਨ ਦਫ਼ਤਰ ਸਾਰੇ
ਮੇਨ ਚੀਜ਼ ਸਰ ਇੱਥੇ ਤੁਸੀਂ ਦੇਖੋ ਵੀ ਸਾਰਾ ਟੋਟਲ ਡੀਸੀ ਆਫਿਸ ਹੈ ਤੇ ਕੋਰਟਾਂ ਮੈਂ ਇੱਥੇ ਜੱਜ ਸਾਹਿਬ ਇੱਥੇ ਲੰਘਦੇ। ਆਹ ਦੇਖੋ ਜੱਜ ਸਾਹਿਬ ਦੀਆਂ ਕੋਠੀਆਂ ਇੱਥੇ ਪਿੱਛੇ ਚੱਲਣੀਆਂ ਵਾ, ਰਿਹਾਇਸ਼ ਹੈ ਇੱਥੇ, ਉਹ ਲੰਘਦੇ ਇੱਥੋਂ ਆ।
ਰਿਹਾਇਸ਼ ਹੈ ਇੱਥੇ।
ਕੋਈ ਦੇਖਦਾ ਹੀ ਨਹੀਂ ਉਸ ਨੂੰ ਵੀ ਆ ਵੀ ਇੱਥੇ ਕੀ ਇਲਾਜ ਹੈਗਾ। ਉਹ ਕੋਲ ਉਹ ਗੱਡੀਆਂ ਮੈਂ ਉਹ ਗੱਡੀਆਂ 'ਚ ਨਿਕਲ ਜਾਂਦੇ ਆ। ਇੱਥੇ ਤਾਂ ਪੈਦਲ ਚੱਲਣ ਵਾਲਾ ਵਾ, ਸਕੂਟਰ ਤੇ ਜਾਣ ਵਾਲਾ ਵਾ, ਸਾਈਕਲ, ਉਹ ਕੀ ਕਰੇਗਾ? ਦੇਖੋ ਇੱਥੇ ਇੱਥੇ ਇੰਨੀ ਮੁਸ਼ਕਲ ਆਈ ਪਈ ਹੈ, ਪੈਦਲ ਤਾਂ ਲੰਘ ਨਹੀਂ ਸਕਦਾ, ਉਹ ਤੇ ਉੱਪਰੋਂ ਘੁੰਮ ਕੇ ਜਾਂਦਾ ਕਚਹਿਰੀ ਨੂੰ।
ਏ ਗ੍ਰੇਡ ਦੇ ਅਧਿਕਾਰੀਆਂ ਦੇ ਰਿਹਾਇਸ਼ੀ ਕੁਆਟਰ ਹੈ, ਦਫ਼ਤਰ ਹੈ ਇੱਥੇ, ਡੀਸੀ ਦਾ ਦਫ਼ਤਰ, ਐਸਐਸਪੀ ਦਫ਼ਤਰ ਔਰ ਐਸਡੀਐਮ ਦਫ਼ਤਰ, ਸਾਰੇ ਅਧਿਕਾਰੀ ਕੰਪਲੈਕਸ ਹੈ ਇੱਥੇ। ਫਿਰ ਵੀ ਇਹ ਸਮੱਸਿਆ, ਸੀਵਰੇਜ ਦੀ ਸਮੱਸਿਆ, ਕਿਦੋਂ ਤੋਂ ਇਹ ਸਮੱਸਿਆ?
ਇੱਕ ਸਾਲ ਤੋਂ ਚੱਲ ਰਹੀ ਹੈ ਜੀ। ਮੈਂ ਤੇ ਦਰਖਾਸਤਾਂ ਦੇ ਦੇ ਕੇ ਇੰਨਾ ਕੁ ਪਰੇਸ਼ਾਨ ਹੋ ਗਿਆ ਕਿ ਮੈਨੂੰ ਲਾਰੇ ਤੇ ਲਾਰਾ ਲਾਈ ਜਾਂਦੇ ਆ, ਕਦੀ ਕਿਸੇ ਅਫਸਰ ਵੱਲ ਭੇਜ ਦਿੰਦੇ ਆ, ਕਦੀ ਕਿਸੇ ਐਕਸੀਅਨ ਸਾਹਿਬ ਕੋਲ ਗਿਆ ਮੈਂ, ਸੀਵਰੇਜ ਬੋਰਡ ਕੋਲ, ਉਹ ਕਹਿੰਦੇ ਸਾਡੇ ਅਧਿਕਾਰਕ ਖੇਤਰ 'ਚ ਨਹੀਂ ਆਂਦਾ। ਐਸਡੀਓ ਨਾਲ ਗੱਲ ਹੋਈ ਆ, ਉਹਨਾਂ ਨੇ ਵੀ ਮੈਨੂੰ ਚਿੱਠੀ ਲਿਖ ਕੇ ਦੇ ਦਿੱਤੀ ਆ, ਬਕਾਇਦਾ ਲਿਖਤ ਮੇਰੇ ਕੋਲ ਆ ਉਹਨਾਂ ਦੋਨਾਂ ਦੀ, ਐਕਸੀਅਨ ਦੀ ਵੀ ਤੇ ਐਸਡੀਓ ਦੀ ਵੀ। ਉਸ ਤੋਂ ਬਾਅਦ ਮੈਂ ਫਿਰ ਡੀਸੀ ਸਾਹਿਬ ਨੂੰ ਮਿਲਿਆ। ਡੀਸੀ ਸਾਹਿਬ ਨੇ ਸੈਨੀਟੇਸ਼ਨ ਬੋਰਡ ਨੂੰ ਅਹ, ਕੱਢ ਦਿੱਤੀ। ਉੱਥੇ ਗਿਆ, ਉਹ ਕਹਿੰਦੇ ਜੀ ਐਸਟੀਮੇਟ ਬਣਾਤਾ ਅਸੀਂ, ਸਾਨੂੰ ਡੀਸੀ ਸਾਹਿਬ ਪੈਸੇ ਸੈਂਕਸ਼ਨ ਕਰਨਾ, ਅਸੀਂ ਸਵੇਰੇ ਕੰਮ ਸ਼ੁਰੂ ਕਰ ਦਿੰਦੇ ਆ। ਲੇਕਿਨ ਪੈਸੇ ਕੋਈ ਸੈਂਕਸ਼ਨ ਹੀ ਨਹੀਂ ਕਰਦਾ ਤੇ ਮੈਂ ਕੀ ਕਰਾਂ?
ਤੁਹਾਡੀ ਇੱਥੇ ਕਨਫੈਕਸ਼ਨਰੀ ਦੀ?
ਮੇਰੀ ਇੱਥੇ ਕਨਫੈਕਸ਼ਨਰੀ ਹੈ ਜੀ। ਮੈਂ ਇੰਨਾ ਕੁ ਦੁਖੀ ਹਾਂ ਸਾਲ ਤੋਂ ਕਿ ਮੇਰੇ ਅਹ, ਦੁਕਾਨ ਦੇ ਅੰਦਰ ਵੀ ਮਤਲਬ ਕਿ ਗੰਦ ਅਹ, ਵੜ ਜਾਂਦਾ ਤੇ ਮੈਂ ਬੜੀ ਮੁਸ਼ਕਲ।
ਖਾਣ ਪੀਣ ਦਾ ਸਮਾਨ ਵੀ ਬਣਾਉਂਦੇ ਹੋ?
ਹਾਂਜੀ, ਮੈਂ ਸਾਰਾ ਬੇਕਰੀ ਦਾ ਸਮਾਨ ਬਣਾਉਂਦਾ ਜੀ ਟੋਟਲੀ, ਹਾਂਜੀ।
ਕੀ ਕੀ ਬਣਾਉਂਦੇ ਹੋ? ਬੇਕਰੀ ਦਾ। ਤੇ ਕਿਹੜੇ ਕਿਹੜੇ ਹੋਰ ਅਧਿਕਾਰੀਆਂ ਨੂੰ ਮਿਲੇ ਹੋ?
ਮੈਂ ਈਓ ਸਾਹਿਬ ਨੂੰ ਮਿਲਿਆ, ਪਬਲਿਕ ਹੈਲਥ ਦੇ।
ਮਤਲਬ ਇਹ ਏਰੀਆ ਤੇ ਨਗਰ ਕੌਂਸਲ ਦੀ ਹੱਦ ਚ ਆਉਂਦਾ ਹੋਏਗਾ, ਨਗਰ ਕੌਂਸਲ ਨਾਲ।
ਹਾਂਜੀ, ਨਗਰ ਕੌਂਸਲ ਨੂੰ ਐਸਡੀਸੀ ਸਾਹਿਬ ਜਿਹੜੇ ਨਵੇਂ ਆਏ ਆ, ਇਹਨਾਂ ਨੇ ਕਿਹਾ ਵੀ ਤੁਸੀਂ ਚੁੱਪ ਕਰ ਜਾਓ, ਮੈਂ ਹੁਣ ਤੁਹਾਡਾ ਹੱਲ ਕਰਕੇ ਦਿਆਂਗਾ। ਇਹਨਾਂ ਨੇ ਈਓ ਸਾਹਿਬ ਨੂੰ ਕਿਹਾ, ਈਓ ਸਾਹਿਬ ਨੇ ਉਹ ਮਸ਼ੀਨ ਭੇਜੀ, ਕੀ ਗਾ ਪੁੱਟਣ ਵਾਲੀ, ਕੀ ਕਹਿੰਦੇ ਉਹਨੂੰ,
ਗਟਰ ਕੱਢਣ ਵਾਲੀ।
ਜੇਸੀਬੀ, ਜੇਸੀਬੀ, ਜੇਸੀਬੀ।
ਜੇਪੀਸੀ। ਉਹਨੇ ਆ ਪੁੱਟ ਕੇ ਤੇ ਆ ਗਟਰ ਕੱਢਿਆ ਤੇ ਮੇਰੇ ਪਿਛਲੇ ਪਾਸੇ ਤੇ ਗੰਦ ਖਤਮ ਹੋ ਗਿਆ ਤੇ ਗੰਦ ਸੜਕ 'ਚ ਆ ਗਿਆ, ਅੱਗੇ ਆ ਗਿਆ।
ਅੱਗੇ ਆ ਗਿਆ। ਸਮੱਸਿਆ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਟਾਈਮ ਪਾਸ ਕਰਦੇ ਕੀਤਾ।
ਨਹੀਂ ਨਾ, ਹਾਂਜੀ। ਤੇ ਇਹ ਜਿੰਨੀ ਦੇਰ ਹੁਣ ਗਾਂਹ ਗਟਰ ਨਹੀਂ ਲੱਭਦੇ, ਉਨੀ ਦੇਰ ਤੱਕ ਇਹ ਸਮੱਸਿਆ ਹੱਲ ਨਹੀਂ ਹੋ ਸਕਦੀ। ਤੇ ਜੇ ਉਹ ਜਿਨ੍ਹਾਂ ਦੇ ਅਧਿਕਾਰਕ ਖੇਤਰ ਤੇ ਆ, ਉਹ ਕਹਿੰਦੇ ਜੀ ਪੈਸੇ ਲਵਾਓ ਡੀਸੀ ਸਾਹਿਬ ਕੋਲ, ਤਾਂ ਅਸੀਂ ਸਵੇਰੇ ਕੰਮ ਸ਼ੁਰੂ ਕਰ ਦਿੰਦੇ ਆ। ਤੇ ਮੈਂ ਥੋੜੇ ਪੈਸੇ ਦਵਾਉਣੇ ਆ ਜੀ, ਪੈਸੇ ਤੇ ਅਫਸਰਾਂ ਨੇ ਦੇਣੇ ਆ ਜਾਂ ਸਰਕਾਰ ਨੇ ਦੇਣੇ ਆ ਜਾਂ ਸਰਕਾਰ ਨੇ ਦੇਣੇ ਆ, ਤੇ ਮੈਂ ਇਸ ਪਾਸੇ ਕੀ ਕਰ ਸਕਦਾ?
ਤੁਹਾਡਾ ਕੰਮ ਤੇ ਮਿਲ ਕੇ ਸਮੱਸਿਆ ਰੱਖਦਾ। ਬਿਲਕੁਲ।
ਰਿਆਸੀ ਕੁਆਟਰ
ਸਾਰੇ ਰਿਹਾਇਸ਼ੀ ਕੁਆਟਰ ਨੇ ਗਵਰਨਮੈਂਟ ਦੇ ਮਗਰ, ਉਹਨਾਂ ਚੋਂ ਵੀ ਕੋਈ ਨਹੀਂ ਬੋਲਦਾ, ਮੈਨੂੰ ਬੋਲਣਾ ਪੈਂਦਾ।
ਗਵਰਨਮੈਂਟ ਦੇ ਰਿਹਾਸੀ ਕੁਆਟਰ ਹੈ ਇੱਥੇ ਜੀ। ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਪੀਡਬਲਯੂ ਇੱਥੇ ਜਈ ਸਾਹਿਬ ਰਹਿੰਦੇ ਹੈਗੇ ਨੇ।
ਕਿਹੜੇ ਕਿਹੜੇ ਅਫਸਰ ਰਹਿੰਦੇ? ਹਾਂ ਹਾਂ।
ਆਹ ਦੇਖੋ ਨਾਲ ਘਰ ਆ ਉਹਨਾਂ ਦਾ ਮੈਂ ਉਹ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਉਹਨਾਂ ਨੇ ਬੜਾ ਕਿ ਲੋਕਾਂ ਨੂੰ, ਅਫਸਰਾਂ ਨੂੰ ਫੋਨ ਕੀਤਾ ਵਾ, ਕੋਈ ਕੋਈ ਸੁਣਦਾ ਗੱਲ ਕੋਈ ਕੋਈ ਨਹੀਂ। ਇੱਥੇ ਕੁਆਟਰ ਹੈ, ਕੁਆਟਰ ਹੈ ਇੱਥੇ।
ਅਤੇ ਕੋਚ ਲੱਗੇਗਾ।
ਇੱਥੇ ਡੀਸੀ ਆਫਿਸ ਦੇ ਬੰਦੇ ਜਿਹੜੇ ਇੱਥੇ ਉਹ ਰਹਿ ਰਹੇ ਇੱਥੇ, ਘੱਟੋ ਘੱਟ ਮੇਰੇ ਖਿਆਲ ਪੰਦਰਾਂ ਕੁਆਟਰ ਹੈ ਇੱਥੇ ਜੀ। ਪੰਦਰਾਂ ਕੁਆਟਰਾਂ ਵਿੱਚੋਂ ਸਾਰਿਆਂ ਨੇ ਵਿਚਾਰਿਆਂ ਨੇ ਮਿਹਨਤ ਕਰਕੇ ਵੇਖ ਲਈ ਹੈ ਵੀ ਇਹ ਠੀਕ ਹੋ ਜੇ ਕੰਮ, ਪਰ ਕੋਈ ਸੁਣਦਾ ਨਹੀਂ ਗੱਲ ਕੋਈ ਕੋਈ ਨਹੀਂ।
ਕੀ ਕਹੋਗੇ ਇਸ ਸਮੱਸਿਆ ਬਾਰੇ?
ਦੇਖੋ ਜੀ, ਇਹ ਬੜੀ ਗੰਭੀਰ ਸਮੱਸਿਆ ਵਾ। ਐਦਾਂ ਤੇ ਸਰਕਾਰਾਂ ਕਹਿੰਦੀਆਂ ਜੀ ਕਿ ਜੇ ਕਿਤੇ ਮਤਲਬ ਕੋਈ ਪਾਣੀ ਦੀ ਬਾਲਟੀ ਕੋਈ ਦੁਕਾਨਦਾਰ ਰੋੜ ਦਿੰਦਾ, ਉਹ ਕਹਿੰਦੇ ਕਿ ਇਹ ਸੜਕ ਟੁੱਟ ਜਾਣੀ ਆ। ਪਰ ਇਹ ਸੜਕ ਨਹੀਂ ਲੱਭਦੀ ਟੁੱਟਣ ਦੀ, ਜਿੱਥੇ ਪਾਣੀ ਗਟਰ ਦਾ ਗੰਦਾ ਇਕੱਠਾ ਹੋਣ ਡਿਆ, ਆਵਾਜਾਈ ਇੱਥੋਂ ਚੱਲ ਰਹੀ ਆ। ਇਹ ਤੇ ਕੱਲ ਨੂੰ ਲੋਕਿਆ, ਇਹ ਲੋਕਿਆ ਪੰਜਾਂ ਸੱਤਾਂ ਦਿਨਾਂ ਤੱਕ ਇਹ ਸੜਕ ਟੁੱਟ ਜਾਣੀ ਆ। ਜਦੋਂ ਆ ਸੜਕ ਟੁੱਟ ਗਈ ਤੇ ਇੱਥੇ ਪਾਣੀ ਹੋਰ ਜ਼ਿਆਦਾ ਖੜੋਣਾ ਵਾ। ਫਿਰ ਲਾਗੇ ਗੁਰੂ ਨਾਨਕ ਪਾਰਕ ਆ, ਜਿੱਥੇ ਲੋਕੀ ਸੈਰ ਕਰਨ ਆਉਂਦੇ ਨੇ, ਜਿੱਥੇ ਬੱਚੇ ਖੇਲਣ ਆਉਂਦੇ ਨੇ।
ਮਤਲਬ ਕਹਿੰਦਾ ਹਰ ਬੱਚੇ ਛੋਟੇ ਵੱਡੇ ਇੱਥੇ ਆਉਂਦੇ ਆ, ਮੱਛਰ ਇੱਥੋਂ ਪੈਦਾ ਹੋਣਾ ਵਾ। ਕਦੇ ਅੱਗੇ ਡੇਂਗੂ ਦੀ ਮਾਰ ਸਾਡੇ ਗੁਰਦਾਸਪੁਰ ਬਹੁਤ ਜ਼ਿਆਦਾ। ਜੇ ਕੱਲ ਨੂੰ ਇੱਥੇ ਆਉਂਦੇ ਬੱਚੇ ਬਿਮਾਰ ਹੋ ਗਏ, ਉਹਦਾ ਕੌਣ ਜ਼ਿੰਮੇਵਾਰ ਆ? ਕੱਲ ਹੀ ਹਲੇ ਮੈਂ ਸਕੂਟਰੀ ਤੋਂ ਇੱਥੋਂ ਲੰਘਣ ਦਿਆ ਸੀਗਾ ਕਿ ਮੈਨੂੰ ਯਕਦਮ ਅੱਗੇ ਕੋਈ ਆਇਆ, ਮੈਂ ਬ੍ਰੇਕ ਮਾਰੀ ਤੇ ਸਲਿੱਪ ਹੋ ਗਿਆ ਮੈਂ ਇੱਥੋਂ, ਨਾਲ ਹੀ ਮੇਰੀ ਸਕੂਟਰੀ ਖਰਾਬ ਟੁੱਟ ਗਈ ਅਗਲੇ ਪਾਸੋਂ। ਪਰ ਇਹ ਜਿਹੜੀ ਸਮੱਸਿਆ ਇਦਾਂ ਵਾ ਕਿ ਜਦੋਂ ਹਰ ਪਾਸੇ ਇਹਨਾਂ ਨੇ ਦਰਖਾਸਤਾਂ ਦਿੱਤੀਆਂ, ਅਫਸਰਾਂ ਨੂੰ ਦਿੱਤੀਆਂ, ਫਿਰ ਮੇਨ ਅਫਸਰ ਆ ਇੱਥੋਂ ਜਿਹੜੇ ਕਚਹਿਰੀ 'ਚ ਸਾਰੇ ਜਾਂਦੇ ਆ, ਐਸਐਸਪੀ, ਡੀਸੀ ਸਾਹਿਬ, ਐਸਡੀਓ ਸਾਹਿਬ, ਮਤਲਬ ਕਿ ਲਗਭਗ ਸਾਰੇ ਜੱਜ ਵੀ ਇੱਧਰੋਂ ਨਿਕਲਦੇ ਨੇ, ਪਰ ਉਹਨਾਂ ਨੂੰ ਇਹ ਕਿਉਂ ਨਹੀਂ ਦਿਖਾਈ ਦਿੰਦਾ ਕਿ ਇੰਨਾ ਗੰਦ ਪਿਆ ਦਾ? ਕਿਉਂਕਿ ਉਹਨਾਂ ਦੇ ਗੱਡੀਆਂ ਦੇ ਮੇਰਾ ਖਿਆਲ ਸ਼ੀਸ਼ੇ ਬੰਦ ਹੁੰਦੇ ਨੇ, ਤਾਂ ਨਹੀਂ ਉਹਨਾਂ ਨੂੰ ਮੁਸ਼ਕ ਆਉਂਦੀ, ਜਾਂ ਤੇ ਇੱਥੇ ਪੈਦਲ ਲੰਘਣ ਤੇ ਫਿਰ ਉਹਨਾਂ ਨੂੰ ਮੁਸ਼ਕ ਆਏ ਕਿ ਪਤਾ ਲੱਗੇ ਕਿ ਇੱਥੇ ਕੀ ਹਾਲਾਤ ਨੇ। ਹੁਣ ਇੱਥੋਂ ਵੇਖੋ ਤੁਸੀਂ ਪਾਣੀ, ਕੈਮਰਾ ਮਾਰੋ ਕਿ ਹੌਲੀ ਹੌਲੀ ਪਾਣੀ ਹੈ ਜਿਹੜਾ ਉਹ ਚੌਂਕ ਤੱਕ ਜਾਣਾ ਚਾਲੂ ਹੋ ਗਿਆ।
ਬਿਲਕੁਲ ਬਿਲਕੁਲ।
ਜੇ ਉਹ ਚੌਂਕ 'ਚ ਜਾ ਕੇ ਪਾਣੀ ਖੜਾ ਹੋਏਗਾ ਤੇ ਉਹ ਚੌਂਕ ਵੀ ਟੁੱਟੇਗਾ। ਹਲੇ ਥੋੜਾ ਚਿਰ ਤੇ ਹੋਇਆ ਸੜਕ ਬਣੀ ਨੂੰ, ਤੇ ਜੇ ਦੁਬਾਰਾ ਫੇਰ ਟੁੱਟ ਗਈ ਤੇ ਪਤਾ ਨਹੀਂ ਕਦੋਂ ਬਣਨੀ ਆ, ਕਦੋਂ ਗ੍ਰਾਂਟ ਆਉਣੀ ਆ, ਕਦੋਂ ਸੜਕ। ਇੱਕ ਸੀਵਰੇਜ ਵਾਸਤੇ ਗ੍ਰਾਂਟ ਨਹੀਂ ਆ ਰਹੀ ਇਹਨੂੰ ਠੀਕ ਕਰਾਉਣ ਵਾਸਤੇ, ਤੇ ਜਦੋਂ ਸੜਕ ਹੀ ਸਾਰੀ ਟੁੱਟ ਗਈ ਤੇ ਉਹ ਗ੍ਰਾਂਟ ਕਿੱਥੋਂ ਆਏਗੀ?
ਕੀ ਲੱਗਦਾ ਕਿ ਇਹ ਲੰਬਾ ਕੰਮ ਹੈ, ਕਿਉਂ ਟਰਕਾਇਆ ਜਾ ਰਿਹਾ ਹੈ?
ਦੇਖੋ ਜੀ, ਪ੍ਰਸ਼ਾਸਨ ਵਾਸਤੇ ਕੋਈ ਵੀ ਲੰਮਾ ਕੰਮ ਨਹੀਂ ਹੁੰਦਾ। ਨੀਅਤ ਹੋਣੀ ਚਾਹੀਦੀ ਆ ਕੰਮ ਕਰਨ ਦੀ, ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ। ਇਹ ਕੰਮ ਕੋਈ ਲੰਮਾ ਨਹੀਂ ਹੈਗਾ, ਕੋਈ ਐਡਾ ਵੱਡਾ ਕੰਮ ਨਹੀਂ ਹੈਗਾ। ਜੇ ਸੀਵਰੇਜ ਬੋਰਡ ਨੇ ਇਹਦੀ ਪਲੈਨਿੰਗ ਕਰਕੇ ਇਹਨੂੰ ਸੀਵਰੇਜ ਪਾਇਆ ਦਾ, ਤੇ ਸੀਵਰੇਜ ਬੋਰਡ ਨੂੰ ਇਹ ਵੀ ਪਤਾ ਹੋਏਗਾ ਕਿ ਕਿੱਥੇ ਕਿੱਥੇ ਅਸੀਂ ਇਹਨੂੰ ਆਪਣੇ ਹੋਲ ਰੱਖੇ ਨੇ, ਕਿੱਥੇ ਕਿੱਥੇ ਇਹਨਾਂ ਦੀਆਂ ਹੋਦੀਆਂ ਬਣਾਈਆਂ ਵਾ। ਜੇ ਅੱਜ ਉਹ ਸੀਵਰੇਜ ਬੋਰਡ ਕਹਿੰਦੇ ਆ ਜੀ ਸਾਨੂੰ ਜੀ ਲੱਗਾ ਪਤਾ ਜੀ ਆਦਾ ਜੀ ਸਾਨੂੰ ਢੱਕਣ ਨਹੀਂ ਲੱਭਣ ਦੇ, ਸਾਨੂੰ ਸੀਵਰੇਜ ਨਹੀਂ ਲੱਭਣ ਦਿਆ, ਪਰ ਜਦੋਂ ਇਹ ਚੀਜ਼ ਦਾ ਨਕਸ਼ਾ ਬਣਿਆ ਉਹਦੇ ਵਿੱਚ ਸੀਵਰੇਜ ਦੇ ਪੁਆਇੰਟ ਦਿੱਤੇ ਨੇ, ਕਿੱਥੇ ਇਹਨੂੰ ਕੱਲ ਨੂੰ ਗਟਰ ਬੰਦ ਹੋਣਾ, ਕਿੱਥੋਂ ਕੱਢਣਾ, ਕਿੱਥੋਂ ਇਹਨੂੰ ਸਾਫ਼ ਕਰਨਾ, ਹਰ ਇੱਕ ਚੀਜ਼ ਦਾ ਪਤਾ ਵਾ।
ਕਾਰਨ ਕੀ ਲੱਗਦਾ ਹੈ ਸਮੱਸਿਆ ਦਾ? ਅੱਗੋਂ ਬਲੌਕ ਹੈ ਜਾਂ ਕੋਈ ਲੀਕੇਜ ਹੋ ਰਹੀ ਹੈ?
ਅੱਗੋਂ ਬਲਾਕ ਹੈ ਜੀ, ਅੱਗੋਂ ਜਾ ਹੀ ਨਹੀਂ ਰਿਹਾ ਕਿਤੇ, ਪਤਾ ਹੀ ਨਹੀਂ ਸੀਵਰੇਜ ਕਿੱਥੇ ਹੈ। ਉਹ ਲੱਭੇਗਾ ਢੱਕਣ ਤੇ ਫੇਰ ਜਾ ਕੇ ਉਹ ਤੋਂ ਗਾਂਹ ਤੁਰਨਗੇ।
ਜਿਸ ਵੇਲੇ ਤੁਸੀਂ ਕੰਪਲੇਂਟ ਲਿਖਾਣ ਜਾਂਦੇ ਹੋ, ਆਂਦਾ ਨਹੀਂ ਹੈ ਕੋਈ?
ਹਾਂਜੀ, ਨਾ।
ਕਦੀ ਆਇਆ ਹੈ ਕੋਈ?
ਨਾ, ਕੋਈ ਨਹੀਂ ਆਇਆ ਜੀ, ਨਾ ਕੋਈ ਅਫਸਰ ਨਹੀਂ ਆਇਆ।
ਆਂਦਾ ਹੀ ਨਹੀਂ ਹੈ।
ਜੇਪੀਸੀ ਜ਼ਰੂਰ ਈਓ ਸਾਹਿਬ ਨੇ ਭੇਜੀ ਹੈ। ਮੈਂ ਉਹਨਾਂ ਦਾ ਮੈਂ ਉਹਨਾਂ ਦਾ ਥੈਂਕਫੁਲ ਹਾਂ।
ਜੇਸੀਬੀ ਆਈ, ਲੇਕਿਨ ਸੀਵਰੇਜ ਸੀਵਰੇਜ ਬੋਰਡ ਵਾਲੇ ਸਾਫ਼ ਕਰਨ ਟੈਂਪਰੇਰੀ ਤੌਰ ਤੇ ਤੇ ਕਦੀ ਆਏ
ਹੱਲ ਨਹੀਂ ਹੋਇਆ ਜੀ।
ਅਹ ਨਾ, ਟੈਂਪਰੇਰੀ ਤੌਰ ਤੇ ਕੋਈ ਨਹੀਂ ਆਇਆ ਜੀ। ਜਿਹੜਾ ਆਂਦਾ ਉਹ ਇਹੋ ਹੀ ਕਹਿ ਕੇ ਤੁਰ ਜਾਂਦਾ, ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ।
ਕਿਉਂ ਨਹੀਂ ਹੱਲ ਹੋ ਰਿਹਾ ਇਹਦਾ? ਕੀ ਕਾਰਨ ਲੱਗਦਾ ਵਾ?
ਦੇਖੋ ਜੀ, ਇਹ ਕਾਰਨ ਤੇ ਹੁਣ ਪ੍ਰਸ਼ਾਸਨ ਨੂੰ ਪਤਾ ਨਾ ਕਿ ਕਿਹੜੀ ਗੱਲੋਂ ਨਹੀਂ ਇਹਦਾ ਹੱਲ ਹੱਲ ਹੁੰਦਿਆ। ਹੁਣ ਏਡੀਸੀ ਸਾਹਿਬ ਸੀਗੇ ਪਹਿਲਾਂ, ਉਹਨਾਂ ਨੇ ਥੋੜਾ ਜਿਹਾ ਇੰਟਰਸਟ ਲਿੱਤਾ ਸੀਗਾ। ਉਹ ਆਮ ਪੈਦਲ ਵੀ ਆਪਣੇ ਮਤਲਬ ਕਹਿਣ ਦਾ ਲੰਘਦੇ ਰਹੇ ਨੇ, ਉਹ ਵੇਖਦੇ ਵੀ ਰਹੇ ਨੇ ਕਿ ਸ਼ਹਿਰ 'ਚ ਕੀ ਸਮੱਸਿਆ ਹੈਗੀਆਂ ਵਾ, ਕਿ ਚਲੋ ਉਹਦਾ ਉਹ ਬੜੀ ਕੋਸ਼ਿਸ਼ ਕਰਦੇ ਰਹੇ ਨੇ ਕਿ ਇਹ ਚੀਜ਼ ਹੱਲ ਹੋ ਜੇ।
ਉਹ ਬਦਲ ਗਏ,
ਪਰ ਹੁਣ ਉਹਨਾਂ ਦੀ ਬਦਲੀ ਹੋਣ ਦੇ ਕਾਰਨ ਹੁਣ ਨਵੇਂ ਏਡੀਸੀ ਸਾਹਿਬ ਆਏ ਨੇ, ਉਧਰੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਆ, ਤੇ ਦੂਜੇ ਪਾਸੋਂ ਇਸ ਵੇਲੇ ਆ ਵਾ ਕਿ ਅਫਸਰ ਬਿਜੀ ਹੋ ਗਏ ਇਲੈਕਸ਼ਨ ਦੇ ਵਿੱਚ।
ਉਹਨਾਂ ਨੂੰ ਪਤਾ ਹੀ ਨਹੀਂ ਹੈ।
ਹੁਣ ਇਲੈਕਸ਼ਨ ਦੇ ਵਿੱਚੋਂ ਬਿਜੀ ਹੋਣ ਦੇ ਕਾਰਨ ਜੇ ਅਸੀਂ ਦਫ਼ਤਰ ਜਾਂਦੇ ਆ ਤੇ ਉੱਥੇ ਦਫ਼ਤਰ ਬਾਹਰ ਪੁੱਛੀਦਾ, ਉਹ ਕਹਿੰਦੇ ਜੀ ਸਾਹਿਬ ਆ ਜਿਹੜੇ ਇਲੈਕਸ਼ਨਾਂ 'ਚ ਬਿਜੀ ਆ। ਹੁਣ ਜਾਂ ਤੇ ਬਿਜੀ ਆ ਜਾਂ ਜਿੱਦਾਂ ਵੀ ਆ, ਪਰ ਇਸ ਚੀਜ਼ ਨੂੰ ਵੀ ਤੇ ਧਿਆਨ 'ਚ ਰੱਖਣ ਨਾ ਕਿ ਆ ਜਿਹੜਾ ਇੱਥੇ ਗੰਦ ਪੈ ਰਿਹਾ ਜਾਂ ਗੰਦਗੀ ਆ ਜਾਂ ਬਿਮਾਰੀ ਆ। ਹੁਣ ਆ ਵੇਖੋ, ਸਾਡੀਆਂ ਆਪਣੇ ਮਾਤਾ ਭੈਣਾਂ ਵਾ ਸਿਆਣੀਆਂ, ਉਹ ਵੀ ਇੱਧਰ ਨੂੰ ਲੰਘਣ ਦੀਆਂ, ਵੇਖੋ ਰੁਮਾਲ ਦਿੱਤਾ ਮੂੰਹ ਦੇ ਅੱਗੇ, ਕਿੰਨੀ ਮੁਸ਼ਕ ਆ ਰਹੀ ਆ। ਹੈਂ, ਇੱਥੇ ਹਰ ਕਿਸੇ ਨੇ ਲੰਘਣਾ, ਸਾਰੇ ਕੋਠੀਆਂ ਵਾਲੇ ਰਹਿੰਦੇ ਨੇ, ਵਧੀਆ ਬੰਦੇ ਇੱਥੇ ਲੋਕ ਰਹਿੰਦੇ ਨੇ। ਪਰ
ਏਡੀਸੀ ਜਨਰਲ ਜਿਹੜੇ ਇਲੈਕਸ਼ਨ ਡਿਊਟੀ ਤੇ ਗਏ, ਉਹ ਤੁਹਾਡੀ ਸਮੱਸਿਆ ਤੋਂ ਵਾਕਿਫ ਹੈ। ਉਹਨਾਂ ਨੇ ਜੇ ਆਸ਼ਵਾਸਨ ਦਿੱਤਾ ਤੇ ਆ ਕੇ ਸ਼ਾਇਦ ਫੇਰ ਕਰ ਦੇਣ, ਕਿਉਂਕਿ ਇੱਕ ਮਹੀਨੇ ਤੱਕ ਇਲੈਕਸ਼ਨ ਡਿਊਟੀ ਹੈ, ਫੇਰ ਆ ਜਾਣਾ। ਕੀ ਕਹਿਣਾ ਚਾਹੋਗੇ? ਤੁਹਾਡੀ ਦੁਕਾਨ ਹੈ ਇੱਥੇ?
ਨਹੀਂ, ਇਲੈਕਸ਼ਨ ਡਿਊਟੀ ਤੇ ਠੀਕ ਹੈ, ਲੇਕਿਨ ਸਰਕਾਰਾਂ ਜੋ ਆ ਪੇਪਰਾਂ ਤੇ ਛਪਾਈ ਜਾ ਰਹੀਆਂ ਕਿ ਅਸੀਂ ਹਰ ਇੱਕ ਗਲੀਆਂ ਜਿਹੜੀਆਂ ਉਹ ਵਧੀਆ ਬਣਾ ਦਿੱਤੀਆਂ, ਸੜਕਾਂ ਬਣਾ ਦਿੱਤੀਆਂ। ਇੱਕ ਬਿਲਕੁਲ ਡੀਸੀ ਸਾਹਿਬ ਦੇ ਅੱਖਾਂ ਦੇ ਥੱਲੇ ਜਿਹੜਾ ਦਫ਼ਤਰ ਹੈ, ਉਹਦੀ ਇਹ ਹਾਲਤ ਹੈ ਤੇ ਅਸੀਂ ਸੜਕਾਂ ਨੂੰ ਕੀ ਕਰਨਾ? ਬਿਲਕੁਲ ਮੇਨ ਜਨਤਾ ਆਉਂਦੀ ਜਾਂਦੀ ਹੈ, ਜਿੱਥੇ ਕੰਮ ਕਰਾਉਣ ਵਾਸਤੇ ਆਉਂਦੀ ਹੈ। ਇੱਥੇ ਕੋਈ ਸਾਡਾ ਸਾਰਾ ਕੰਮ ਠੱਪ ਪਿਆ ਵਾ। ਇੱਥੇ ਕੋਈ ਬੰਦਾ ਆ ਕੇ ਖੁਸ਼ ਨਹੀਂ ਆ। ਇੱਥੇ ਮੂੰਹ ਤੇ ਰੁਮਾਲ ਬੰਨ੍ਹਦੇ ਆ ਜਾਂ ਇੱਥੋਂ ਲੰਘਣ ਵਾਸਤੇ ਇਹਨਾਂ ਨੂੰ ਪ੍ਰੋਬਲਮ ਆ। ਤੇ ਜਿਹੜੇ ਆ- ਜਿਹੜੇ ਅਸੀਂ ਬੈਠੇ ਆ ਇੱਥੇ, ਉਹ ਗੱਡੀਆਂ ਦੇ ਨਾਲ ਇੱਥੇ ਸਪੀਡ ਸਪੀਡ ਜਾਂਦੇ ਆ, ਉਹ ਸਾਡੇ ਤੇ ਛੱਟੇ ਪਾ ਕੇ ਚੱਲ ਜਾਂਦੇ ਆ। ਤੇ ਅਸੀਂ ਦੱਸੋ ਵੀ ਕਿਸ ਤਰੀਕੇ ਨਾਲ ਕੰਮ ਕਰ ਸਕਦੇ ਆ?
ਕੰਮਕਾਜ ਠੱਪ ਹੋ ਗਏ, ਇੱਥੇ ਕੋਈ ਆਂਦਾ ਨਹੀਂ ਹੋਣਾ।
ਆਂਦੇ ਬਹੁਤ ਘੱਟ ਆਂਦੇ ਆ ਜੀ, ਜਿੰਨੇ ਜ- ਮਜਬੂਰਨ ਆਉਣਾ ਪੈਂਦਾ, ਜਿਨ੍ਹਾਂ ਨੂੰ ਆਉਣਾ ਪੈਂਦਾ।
ਔਰ ਵੱਡੀ ਗੱਲ ਹੈ ਕਿ ਰਿਹਾਇਸ਼ੀ ਕੁਆਟਰ ਹੈ, ਏ ਕਲਾਸ ਦੇ ਅਧਿਕਾਰੀਆਂ ਦੇ ਕੁਆਟਰ ਹੈ, ਇੱਧਰ ਵੀ ਕਰਮਚਾਰੀ ਰਹਿੰਦੇ, ਉੱਧਰ ਵੀ ਰਿਹਾਇਸ਼ੀ ਕੁਆਟਰ ਹੈ ਤੇ ਇੱਧਰ ਖਾਣ ਪੀਣ ਦਾ ਢਾਬਾ ਵੀ ਹੈ ਔਰ ਬੇਕਰੀ ਵੀ ਹੈ।
ਹਾਂਜੀ ਹਾਂਜੀ ਇੱਧਰਲੇ ਪਾਸੇ ਵੀ ਆ, ਸਾਰੇ ਕੰਮ ਹੀ ਆ, ਮਤਲਬ ਖਾਣ ਪੀਣ ਦਾ ਵੀ ਆ, ਟਾਈਪਿੰਗ ਦਾ ਕੰਮ ਹੈ, ਬੇਕਰੀ ਦਾ ਕੰਮ ਹੈ। ਇੱਧਰਲੇ ਪਾਸੇ ਜਿਹੜਾ ਜੱਜ ਸਾਹਿਬ ਆ ਰਹਿ ਰਹੇ ਆ ਤੁਹਾਡੇ ਸਾਹਮਣੇ, ਇੱਧਰ ਇਹਨਾਂ ਦੇ ਕੁਆਟਰ ਹੈਗੇ ਆ। ਸਾਰਿਆਂ ਨੂੰ ਪ੍ਰੋਬਲਮ ਹੈਗੀ ਆ। ਤਾਂ ਤੇ ਬੇਨਤੀ ਇਹੀ ਆ ਕਿ ਇਹਨੂੰ ਜਲਦੀ ਤੋਂ ਜਲਦੀ ਦੂਰ, ਕਿਉਂਕਿ ਤਾਂ ਕੋਈ ਬਿਮਾਰ ਹੋਏ, ਮੱਛਰ ਫੈਲੇਗਾ, ਕੋਈ ਬਿਮਾਰ ਹੋਏਗਾ, ਡੇਂਗੂ ਕਿੱਥੋਂ ਆਉਣਾ? ਇੱਥੋਂ ਹੀ ਆਉਣਾ।
ਕੁਆਟਰਾਂ 'ਚ ਅਧਿਕਾਰੀਆਂ ਦੇ ਪਰਿਵਾਰ ਵੀ ਰਹਿੰਦੇ ਹੋਣਗੇ, ਉਹਨਾਂ ਨੇ ਕਦੀ ਸਮੱਸਿਆ ਬਾਰੇ ਨਹੀਂ ਦੱਸਿਆ?
ਉਹਨਾਂ ਨੇ ਕਹਿੰਦੇ ਜੀ ਅਸੀਂ ਕੋਰਟ 'ਚ ਕੇਸ ਕੀਤਾ ਹੋਇਆ ਜੀ, ਕੋਰਟ ਹੱਲ ਕਰੇਗੀ।
ਕੋਰਟ ਹੱਲ ਕਰੇਗਾ।
ਕਹਿੰਦੇ ਉੱਥੇ ਅਫਸਰ ਅਫਸਰ ਤੇ ਕੋਈ ਸੁਣਦਾ ਨਹੀਂ।
ਮੇਨ ਗੱਲ ਪਤਾ ਕੀ ਹੈ ਜੀ, ਦੇਖੋ ਜਿਹੜਾ ਤੇ ਸਰਕਾਰੀ ਮੁਲਾਜ਼ਮ ਆ, ਉਹ ਕੈਮਰੇ ਦੇ ਅੱਗੇ ਜਾਂ ਕਿਸੇ ਅੱਗੇ ਨਹੀਂ ਆਉਣਾ ਚਾਹੁੰਦਾ, ਕਿਉਂਕਿ ਉਹ ਸਰਕਾਰ ਦੇ ਅਧੀਨ ਹੁੰਦਾ, ਠੀਕ ਹੈ ਨਾ?
ਪਿਕਚਰ 'ਚ ਨਹੀਂ ਆਉਣਾ ਚਾਹੁੰਦਾ।
ਕਿਉਂਕਿ ਇਸ ਕਰਕੇ ਕਿ ਜਿਹੜੇ ਸਰਕਾਰੀ ਇੱਥੇ ਆ, ਉਹ ਸਾਨੂੰ ਜਾਂ ਲਾਗੇ ਛਾਗੇ ਨੂੰ ਕਹਿੰਦੇ ਯਾਰ ਤੁਸੀਂ ਕੁਝ ਕਰਾਓ, ਅਸੀਂ ਤੁਹਾਡੇ ਨਾਲ ਆ। ਪਰ ਸਪੋਰਟ ਉਹਨਾਂ ਦੀ ਵੀ ਮਗਰ ਪੂਰੀ ਹੁੰਦੀ ਆ, ਪਰ ਸਿਰਫ ਇੱਕੋ ਹੀ ਆ, ਨਾ ਤੇ ਉਹ ਕੈਮਰੇ ਦੇ ਅੱਗੇ ਆ ਸਕਦੇ ਆ ਤੇ ਨਾ ਕਿਤੇ ਕੋਈ ਲਿਖਤ ਕੋਈ ਬੋਲ ਕੇ ਆਪਣੇ ਜਾਂ ਕੋਈ ਐਪਲੀਕੇਸ਼ਨ ਦੇ ਸਕਦੇ ਆ, ਕਿਉਂਕਿ ਉਹ ਸਰਕਾਰ ਦੇ ਮਤਹਿਤ ਹੁੰਦੇ ਨੇ।
ਕੀ ਲੱਗਦਾ ਕੀ ਹੈ, ਇਹਦਾ ਪਰਮਾਨੈਂਟ ਹੱਲ ਕੀ ਹੈ, ਕਿੱਦਾਂ ਕੀਤਾ ਜਾ ਸਕਦਾ?
ਪਰਮਾਨੈਂਟ ਜੀ ਅਸੀਂ ਤੇ ਇਹੋ ਹੀ ਪ੍ਰਸ਼ਾਸਨ ਨੂੰ ਕਹਾਂਗੇ ਇਹਨੂੰ ਜਲਦੀ ਤੋਂ ਜਲਦੀ ਆ ਜਿਹੜਾ ਇਹਦੇ ਜੋ ਵੀ ਹੈਗਾ, ਇਹਨੂੰ ਜਿੱਥੋਂ ਬਲਾਕਿੰਗ ਹੈਗੀ ਆ ਉੱਥੋਂ ਆਪਣੇ ਉਹਨੂੰ ਕੱਢ ਕੇ, ਜਿਹੜੀ ਹੋਦੀ ਕੱਢ ਕੇ ਇਹਦੀ ਬਿਲਕੁਲ ਪ੍ਰੋਪਰ ਸਫਾਈ ਕਰਨ ਤੇ ਜਿਹੜਾ ਇਹ ਜਿਹੜਾ ਗੰਦਖਾਨਾ ਜਿਹੜਾ ਪੈਣ ਦਿਆ ਵਾ ਬੰਦ ਹੋਏ।
ਹਾਲਤ ਇਹੋ ਹੀ ਆ।
ਤੇ ਬਿਲਕੁਲ ਏ ਗ੍ਰੇਡ ਦੇ ਅਧਿਕਾਰੀਆਂ ਦੀ ਰਿਹਾਇਸ਼ਾਂ ਵੀ ਹੈ ਔਰ ਏ ਕਲਾਸ ਦੇ ਦਫ਼ਤਰ ਵੀ ਹੈ ਇੱਧਰ, ਅਧਿਕਾਰੀ ਕੰਪਲੈਕਸ ਵੀ ਹੈ ਇੱਥੇ, ਲੇਕਿਨ ਸੀਵਰੇਜ ਦੀ ਵਿਵਸਥਾ, ਸੜਕ ਤੇ ਹਾਲ ਤੁਸੀਂ ਦੇਖ ਰਹੇ ਹੋ, ਗੰਦਾ ਪਾਣੀ ਆ ਰਿਹਾ ਔਰ ਗਟਰ ਦਾ ਪਾਣੀ ਆ ਰਿਹਾ ਹੈ। ਕਾਫੀ ਦੇਰ ਤੋਂ ਇਹ ਸਮੱਸਿਆ ਚੱਲੀ ਆ ਰਹੀ ਹੈ, ਕਰੀਬ ਇੱਕ ਸਾਲ ਤੋਂ ਐਪਲੀਕੇਸ਼ਨਾਂ ਦੇ ਦੇ ਕੇ ਥੱਕ ਗਏ ਇੱਥੋਂ ਦੇ ਲੋਕ, ਲੇਕਿਨ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ ਔਰ ਜਲਦੀ ਤੋਂ ਜਲਦੀ ਸਮੱਸਿਆ ਹੱਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, living india news.